ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। Oklahoma ਦੀਆਂ ਕਾਫੀ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਹੀਆਂ ਹੈਗੀਆਂ ਨੇ। ਕਾਫੀ ਲੋਕ ਦੱਸ ਰਹੇ ਨੇ ਕਿ ਉੱਥੇ ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈਗਾ, ਉਹਨਾਂ ਦੇ ਟਰੱਕ ਜਿਹੜੇ ਨੇ ਟੋ ਕੀਤੇ ਜਾ ਰਹੇ ਨੇ, ਜਿਹੜੇ ਡਰਾਈਵਰ ਹੈਗੇ ਨੇ ਉਹਨਾਂ ਨੂੰ ਨਾਲ ਲੈ ਕੇ ਜਾਇਆ ਜਾ ਰਿਹਾ ਨੇ। ਪਰ ਸੈਯਦ ਭਾਜੀ ਪੂਰੀ ਡਿਟੇਲ ਦੇ ਵਿੱਚ, ਬਰੀਫ ਦੇ ਵਿੱਚ ਤੁਹਾਨੂੰ ਅੱਜ ਸਮਝਾਉਣਗੇ ਕਿ ਅਸਲ ਕਾਰਨ ਕੀ ਹੈਗਾ, ਕਿਉਂਕਿ ਸਾਰੇ ਤਾਂ ਆਪਾਂ ਹਲਾ ਲਾਲਾ ਮਚਾ ਦਿੰਨੇ ਹੈਗੇ ਆ ਤੇ ਅਸਲ ਤੱਥ ਸਾਨੂੰ ਸਮਝ ਨਹੀਂ ਲੱਗਦੇ ਕਿ ਅਸਲ ਤੱਥ ਅਸਲ ਦੇ ਵਿੱਚ ਹੈ ਕੀ ਨੇ। ਇਸ ਕਰਕੇ ਸੈਯਦ ਭਾਜੀ ਤੁਹਾਨੂੰ ਡਿਟੇਲ ਨਾਲ ਸਮਝਾਉਣਗੇ। ਸਾਡੇ ਟਰੱਕ ਵਾਲੇ ਜਿਹੜੇ ਵੀਰ ਨੇ, ਧਿਆਨ ਨਾਲ ਸਮਝ ਲਿਓ ਇਹ ਚੀਜ਼ ਕਿ ਕਿਹੜੀ ਗੱਲੋਂ ਰੋਕਿਆ ਜਾ ਰਿਹਾ ਹੈ। ਜੇਕਰ ਤੁਹਾਡੇ ਕੋਲ ਆਹ ਪ੍ਰੂਫ ਹੋਣਗੇ ਤਾਂ ਤੁਹਾਨੂੰ ਸਮੱਸਿਆ ਨਹੀਂ ਆਉਣੀ। ਇਹ ਪੂਰੀ ਖਬਰ ਧਿਆਨ ਨਾਲ ਸੁਣਿਓ। ਸਭ ਤੋਂ ਪਹਿਲਾਂ ਮੈਂ ਇੱਥੇ ਤੁਹਾਨੂੰ ਇਹ ਟਿਕਟ ਦਿਖਾ ਦਿੰਦਾ, ਜਿਹੜੇ Oklahoma ਦੇ ਵਿੱਚ ਜਿਹੜੇ ਟਰੱਕ ਵਾਲੇ ਵੀਰ ਜਿਨ੍ਹਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਜਿਹੜੀ ਟਿਕਟ ਦਿੱਤੀ ਜਾ ਰਹੀ ਹੈ, ਉਹਦੇ ਤੇ ਸਾਫ਼-ਸਾਫ਼ ਲਿਖਿਆ ਹੋਇਆ ਹੈ। ਇਹ ਟਿਕਟ ਤੁਸੀਂ TV ਸਕਰੀਨ ਤੇ ਦੇਖ ਰਹੇ ਹੋ, ਇਹਦੇ ਵਿੱਚ ਦਿੱਤਾ ਹੋਇਆ ਹੈ ਕਿ notice of non domicile C D L C L P violation and fine, ਔਰ ਥੱਲੇ ਉਹਦਾ ਕਾਰਨ ਦੱਸੇ ਕਿ ਕਿਹੜੇ ਕਾਰਨਾਂ ਕਰਕੇ ਤੁਹਾਨੂੰ ਇਹ ਜਿਹੜੀ ਟਿਕਟ ਹੈ ਉਹ ਦਿੱਤੀ ਗਈ ਹੈ। ਡਿਟੇਲ ਦੇ ਵਿੱਚ ਸਮਝਦੇ ਹਾਂ ਆਪਾਂ ਸੈਯਦ ਭਾਜੀ ਕੋਲ। ਸੈਯਦ ਭਾਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕਮ।
ਅ ਸੈਯਦ ਭਾਜੀ, ਇਹ ਖਬਰ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ ਹੈ ਕਿਉਂਕਿ ਸਾਡੇ ਟਰੱਕ ਵਾਲੇ ਵੀਰ ਕਈ ਤਾਂ ਕੰਮ ਛੱਡ ਛੱਡ ਕੇ ਭੱਜ ਰਹੇ ਨੇ, ਕਹਿੰਦੇ ਕੋਈ ਗੱਲ ਨਹੀਂ, ਲੋਕਲ ਕੰਮ ਕਰ ਲੈਂਦੇ ਆਪਾਂ, ਟਰੱਕ ਨਹੀਂ ਚਲਾਉਣਾ। ਕਾਰਨ ਇਹਦਾ ਇਹ ਹੈਗਾ ਕਿ ਵੱਖ-ਵੱਖ ਜਗ੍ਹਾਵਾਂ ਤੇ ਰੋਕਿਆ ਜਾ ਰਿਹਾ, ਖਾਸ ਕਰਕੇ Oklahoma ਦੀ ਆਪਾਂ ਗੱਲ ਕਰੀਏ। Oklahoma ਦੇ ਵਿੱਚ ਜਿਹੜੀ ਟਿਕਟ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਇਹਦੇ ਉੱਪਰ ਸਾਫ਼-ਸਾਫ਼ ਡਿਟੇਲ ਦੇ ਵਿੱਚ ਦੱਸਿਆ ਹੋਇਆ ਕਿਹੜੇ ਕਿਹਦਾ ਕਰਕੇ ਤੁਹਾਨੂੰ ਰੋਕਿਆ ਗਿਆ ਹੈ, ਕਿਹਦਾ ਕਰਕੇ ਤੁਹਾਨੂੰ ਡਿਟੇਨ ਕੀਤਾ ਗਿਆ ਹੈ, ਕਿਸ ਤਰ੍ਹਾਂ ਇਸ ਚੀਜ਼ ਤੋਂ ਬਚਿਆ ਜਾ ਸਕਦਾ ਹੈ ਔਰ ਕਿਹੜੇ-ਕਿਹੜੇ ਡਾਕੂਮੈਂਟ ਹੋਣ ਤਾਂ ਫਿਰ ਤੁਹਾਨੂੰ ਨਹੀਂ ਰੋਕਣਗੇ।
ਜੀ, Oklahoma ਦਾ ਜਿਵੇਂ ਆਪਾਂ ਮੇਰਾ ਖਿਆਲ ਹੈ ਆਲਮੋਸਟ ਮੰਥ ਹੀ ਹੋ ਗਿਆ ਆਪਾਂ ਡਿਸਕਸ ਕਰਦੇ ਰਹੇ ਹਾਂ ਕਿ Oklahoma ਦਾ ਜਿਹੜਾ ਲਾਅ ਜਿਹੜਾ ਇਦਾਂ ਪਾਸ ਹੋ ਰਿਹਾ ਹੈ ਤੇ ਉਹਦੇ 'ਚ ਜਿਹੜਾ ਬਹੁਤ ਜ਼ਿਆਦਾ ਐਮਫਸਾਈਜ਼ ਕੀਤਾ ਜਾਏਗਾ ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ ਤੇ, ਤੇ ਦੂਜਾ ਆਪਾਂ ਗੱਲ ਕਰ ਰਹੇ ਸੀ ਨਾਨ ਡੋਮਿਸਾਈਲ ਸੀਡੀਐਲ 'ਚ। ਚਲੋ, ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ ਤੇ ਸਾਨੂੰ ਪਤਾ ਲੱਗ ਗਈ। ਜਿਹੜੇ ਅੱਜ ਇਹ ਕਿਸੇ ਨੇ ਮੈਨੂੰ ਫਰੈਂਡ ਨੇ ਉਹਨਾਂ ਨੇ ਟਿਕਟ ਭੇਜਿਆ ਸੀ, ਉਹਨੂੰ ਫਿਰ ਆਪਾਂ ਪੜ੍ਹਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਤੁਹਾਨੂੰ ਪਤਾ ਮੈਂ ਕੋਈ ਲਾਅ 'ਚ ਇੰਨਾ ਡਿਗਰੀ ਨਹੀਂ ਹੈਗੀ ਮੇਰੇ ਕੋਲ, ਪਰ ਇੱਕ ਛੋਟੀ ਜਿਹੀ ਇੰਟੈਲੀਜੈਂਸ ਦੀ ਗੱਲ ਹੈ ਕਿ ਮੈਂ ਉਹ ਟਿਕਟ ਨੂੰ ਜਿਹੜਾ ਟਰਾਂਸਲੇਟ ਕਰਿਆ ਤੇ ਚੈੱਕ ਕੀਤਾ ਕਿ ਇਹ ਇਨਫੋਰਮੇਸ਼ਨ ਠੀਕ ਹੈ ਜਾਂ ਗਲਤ ਹੈ ਜਾਂ ਕਿਸੇ ਨੇ ਐਵੇਂ ਬਣਾ ਕੇ ਭੇਜ ਦਿੱਤੀ ਆ। ਤੇ ਜਿਹੜੀ ਉਹਦੀ ਜਿਹੜਾ ਉਹਨਾਂ ਉਹਨਾਂ ਦੀ ਜਿਹੜੀ ਪੂਰੀ ਪੂਰਾ ਸਿਸਟਮ ਚੈੱਕ ਕਰਕੇ ਜਿਹਨੂੰ ਸਾਨੂੰ ਅੰਡਰਸਟੈਂਡਿੰਗ ਹੋਈ ਆ, ਤੇ ਜਿਹੜਾ ਟਿਕਟ ਕਹਿ ਰਿਹਾ ਕਿ ਦੋ ਰੀਜ਼ਨ ਹੋ ਸਕਦੀਆਂ ਨਾਨ ਡੋਮਿਸਾਈਲ ਚ ਪ੍ਰੋਬਲਮ ਵਾਸਤੇ ਇੱਕ ਹੈਗਾ ਵੈਲਿਡ ਵਰਕ ਵੀਜ਼ਾ ਤੇ ਦੂਜਾ ਹੈਗਾ ਪ੍ਰੂਫ ਆਫ ਸਿਟੀਜ਼ਨਸ਼ਿਪ, ਕਿ ਤੁਸੀਂ ਕਿਹੜੀ ਕੰਟਰੀ ਦੀ ਸਿਟੀਜ਼ਨਸ਼ਿਪ ਆ। ਇਹ ਨਹੀਂ ਕਿ ਅਮਰੀਕਾ ਦੀ ਸਿਟੀਜ਼ਨਸ਼ਿਪ ਆ। ਉਹ ਕਹਿੰਦੇ ਕਿ ਤੁਹਾਡਾ ਜੇ ਤੁਸੀਂ ਵਰਕ ਵੈਲਿਡ ਵੀਜ਼ਾ ਤੁਸੀਂ ਲੱਗਾ, ਤੁਹਾਡਾ ਫੈਡਰਲ ਵੀਜ਼ਾ ਲੱਗਾ ਕਿ ਤੁਸੀਂ ਵਰਕ ਪਰਮਿਟ ਹੈਗਾ, ਤੁਸੀਂ ਕੰਮ ਕਰ ਸਕਦੇ ਹੋ। ਉਹ ਜਦੋਂ ਤੁਸੀਂ ਡਰਾਈਵਿੰਗ ਲਾਇਸੈਂਸ ਲਿਆ, ਉਹਨੂੰ ਕਹਿੰਦੇ ਨਾਨ ਡੋਮਿਸਾਈਲ ਸੀਡੀਐਲ। ਨਾਨ ਡੋਮਿਸਾਈਲ ਦਾ ਜਿਹੜਾ ਮੈਂ ਅੰਡਰਸਟੈਂਡ ਕਰ ਰਿਹਾ, ਜੇ ਮੈਂ ਨਿਊਯਾਰਕ 'ਚ ਰਹਿੰਦਾ ਤੇ ਮੈਂ ਕੈਲੀਫੋਰਨੀਆ ਦਾ ਸੀਡੀਐਲ ਲਿਆ, ਉਹ ਨਾਨ ਡੋਮਿਸਾਈਲ ਆ।
ਓਕੇ,
ਜੇ ਮੈਂ ਬਾਹਰ ਦੇ ਮੁਲਕ 'ਚ ਰਹਿੰਦਾ ਤੇ ਮੈਂ ਸਮਝੋ ਕੈਲੀਫੋਰਨੀਆ ਦਾ ਸੀਡੀਐਲ ਲਿਆ, ਉਹ ਵੀ ਨਾਨ ਡੋਮਿਸਾਈਲ ਆ।
ਬਿਲਕੁਲ ਠੀਕ ਹੈ।
ਤੇ ਇਹਦੇ ਵਿੱਚ ਸਾਨੂੰ ਜਿਹੜੀ ਪ੍ਰੋਪਰ ਡਾਕੂਮੈਂਟੇਸ਼ਨ ਚਾਹੀਦੀ ਆ, ਉਹ ਕੀ ਹੈਗੀ? ਇੱਕ ਤੁਸੀਂ ਆਪਣਾ valid work visa, work permit ਚਾਹੀਦਾ ਕਿ ਜੀ ਮੇਰੇ ਕੋਲ valid work visa, work permit ਹੈਗਾ ਤੇ ਨਾਲ ਮੇਰੇ ਕੋਲ ਸੀਡੀਐਲ ਹੈਗਾ, ਠੀਕ ਹੈ ਜੀ। ਉਹਦੇ ਬਾਅਦ ਜਿਹੜੀ ਦੂਜੀ ਰਿਕੁਆਇਰਮੈਂਟ ਆ Oklahoma ਦੀ ਕਿ ਤੁਹਾਡੇ ਕੋਲ ਇਹ ਤਿੰਨ ਡਾਕੂਮੈਂਟ 'ਚ ਕੋਈ ਚੀਜ਼ ਹੋਣੀ ਚਾਹੀਦੀ ਆ। ਕੀ ਕੀ ਡਾਕੂਮੈਂਟ ਆ? ਪਾਸਪੋਰਟ। ਕਈ ਆਪਣੇ ਲੋਕਾਂ ਕੋਲ ਬੈਕ ਹੋਮ ਦਾ ਪਾਸਪੋਰਟ ਨਹੀਂ ਹੈਗਾ ਤੇ ਉਹਨਾਂ ਕੋਲ ਬੈਕ ਹੋਮ ਦਾ ਬਰਥ ਸਰਟੀਫਿਕੇਟ ਚਾਹੀਦੀ ਹੈ। ਜੇ ਉਹ ਨਹੀਂ ਹੈਗਾ ਤੇ ਨਿਊਟਰਲਾਈਜੇਸ਼ਨ ਸਰਟੀਫਿਕੇਟ ਚਾਹੀਦਾ।
ਹੂੰ
ਨਿਊਟਰਲਾਈਜੇਸ਼ਨ ਸਰਟੀਫਿਕੇਟ ਜਾਂ ਬਰਥ ਸਰਟੀਫਿਕੇਟ ਜਾਂ ਪਾਸਪੋਰਟ ਨਾਨ ਡੋਮਿਸਾਈਲ ਨੂੰ ਚਾਹੀਦਾ ਹੈ ਜਦੋਂ ਉਹ Oklahoma ਸਕੇਲ ਕ੍ਰਾਸ ਕਰ ਰਿਹਾ, ਜੋ ਉਹਨੂੰ ਰੋਕਿਆ ਜਾਂਦਾ, ਉਹਨੂੰ ਇਹ ਪ੍ਰੈਜ਼ੈਂਟ ਕਰਨਾ। ਇਹ ਯੂਐਸ ਦਾ ਪਾਸਪੋਰਟ ਨਹੀਂ ਚਾਹੀਦਾ, ਇਹ ਤੁਹਾਡੇ ਆਪਣੇ ਕੰਟਰੀ ਦਾ ਚਾਹੀਦਾ। ਤੇ ਜਦੋਂ ਤੁਸੀਂ ਇਹ ਚੀਜ਼ਾਂ ਪ੍ਰਿੰਟ ਪ੍ਰੈਜ਼ੈਂਟ ਕਰੋਗੇ ਤੇ thank you so ਮੱਚ, ਤੁਸੀਂ ਲੰਘ ਸਕਦੇ ਹੋ। ਜਦੋਂ ਇਹ ਮੈਂ ਸਟੱਡੀ ਕਰ ਰਿਹਾ ਸੀ, ਉਸੇ ਟਾਈਮ 'ਚ ਮੇਰੇ ਇੱਕ ਕਸਟਮਰ ਨੇ, ਫਰੈਂਡ ਨੇ, ਉਹਨਾਂ ਦੀ ਕਾਲ ਆਈ ਤੇ ਉਹਨਾਂ ਨੇ ਸੇਮ ਚੀਜ਼ ਦੱਸੀ ਕਿ ਉਹਨਾਂ ਦੇ ਦੋ ਡਰਾਈਵਰਾਂ ਨੂੰ ਰੋਕਿਆ, ਇੱਕ ਟਰੱਕ 'ਚ ਦੋ ਡਰਾਈਵਰ ਨੂੰ ਰੋਕਿਆ ਤੇ ਉਸੇ ਟਰੱਕ 'ਚ ਜਿਹੜੇ ਮੁੰਡੇ ਸੀ ਉਹਨਾਂ ਦੀ ਵਧੀਆ ਇੰਗਲਿਸ਼ ਆ। ਮੈਂ ਉਹਨਾਂ ਨਾਲ ਗੱਲ ਕਰ ਚੁੱਕਿਆ, ਜਦੋਂ ਟਰੱਕ ਲਿਆ ਸੀ ਉਹਨਾਂ ਨੂੰ ਚੱਕਣ ਆਏ ਸੀ ਮੁੰਡੇ, ਵਧੀਆ ਇੰਗਲਿਸ਼ ਹੈਗੀ, ਪਰ ਉਹਨਾਂ ਕੋਲ ਹਰ ਚੀਜ਼ ਸੀਗੀ ਤੇ ਉਹਨਾਂ ਕੋਲ ਵਰਕ ਪਰਮਿਟ ਸੀਗਾ ਫੈਡਰਲ, ਉਹਨਾਂ ਕੋਲ ਸੀਡੀਐਲ ਸੀਗਾ, ਪਰ ਉਹਨਾਂ ਕੋਲ ਜਿਹੜੀ ਤੀਜੀ ਰਿਕੁਆਇਰਮੈਂਟ ਆ ਉਹ ਨਹੀਂ ਸੀਗੀ ਨਾਨ ਡੋਮਿਸਾਈਲ ਸੀਡੀਐਲ ਵਾਸਤੇ। ਤੇ ਉਹਨਾਂ ਨੂੰ ਟਰੱਕ ਜਿਹੜਾ ਉਹਨਾਂ ਨੇ ਉਹ ਟੋ ਕਰਾ ਦਿੱਤਾ ਤੇ ਉਹਨਾਂ ਨੂੰ ਆਪਣੇ ਕੋਲ ਰੱਖ ਲਿਆ। ਹੁਣ ਜਿਹੜੇ ਭਾਜੀ ਜਾਣ ਲੱਗੇ, ਭਾਜੀ ਜਿਹੜੇ ਉਹਨਾਂ ਦੇ ਡਾਕੂਮੈਂਟ, ਉਹਨਾਂ ਦੇ ਬਰਥ ਸਰਟੀਫਿਕੇਟ ਹੈ, ਇੱਕ ਮੁੰਡੇ ਕੋਲ ਬਰਥ, ਇੱਕ ਮੁੰਡੇ ਕੋਲ ਪਾਸਪੋਰਟ ਸੀਗਾ, ਦੂਜੇ ਕੋਲ ਪਾਸਪੋਰਟ ਨਹੀਂ ਸੀਗਾ, ਉਹਨਾਂ ਨੇ ਰੱਖ ਲਿਆ ਸੀ ਜਦੋਂ ਉਹਨੇ ਜਿਹੜਾ ਵੀ ਕੰਮ ਕੀਤਾ। ਤੇ ਉਹਦੇ ਬਾਅਦ ਜਿਹੜਾ ਬਰਥ ਸਰਟੀਫਿਕੇਟ ਹੈਗਾ, ਤੇ ਭਾਜੀ ਕਹਿੰਦੇ ਮੈਂ ਲੈ ਕੇ ਜਾਣਾ, ਤੇ ਉਹ ਜਾ ਕੇ ਮੈਂ ਕਲੀਅਰ ਕਰਾ ਕੇ ਉਹਨਾਂ ਨੂੰ ਲੈ ਕੇ ਆ ਜਾਂਦਾ ਮੁੰਡਿਆਂ ਨੂੰ। ਤੇ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਇੰਪੋਰਟੈਂਟ ਨੇ। ਇੰਗਲਿਸ਼ ਵਿੱਚ ਇੱਕ ਵਰਡਿੰਗ ਹੈਗੀ ਕਿ ਉਹ ਇੰਗਲਿਸ਼ ਵਿੱਚ ਕਹਿੰਦੇ ਨੇ ਕਿ ਜਿਹੜਾ ignorance of law is not a excuse। ਤੇ ਜੇ ਤੁਸੀਂ ਲਾਅ ਤੁਹਾਡੇ ਕੋਲ ਪੂਰੀ ਡੈਫੀਨੇਸ਼ਨ ਤੁਹਾਡੇ ਕੋਲ ਅੰਡਰਸਟੈਂਡਿੰਗ ਨਹੀਂ ਹੈਗੀ, ਤੇ ਮੇਰੀ ਬੇਨਤੀ ਆ ਹੱਥ ਜੋੜ ਕੇ ਆਪਣੇ ਬੰਦਿਆਂ ਤੋਂ ਸਪੈਸ਼ਲੀ, ਥੋੜਾ ਜਿਹਾ ਕਾਲ ਅਰਾਊਂਡ ਕਰ ਲਓ, ਚੈੱਕ ਕਰ ਲਓ। ਸਪੈਸ਼ਲੀ ਜੇ ਤੁਹਾਨੂੰ ਜ਼ਿਆਦਾ ਕਲੈਰੀਫਿਕੇਸ਼ਨ ਨਹੀਂ ਹੋ ਰਹੀ ਤੇ ਜਿਨ੍ਹਾਂ ਤੋਂ ਤੁਸੀਂ ਅਥਾਰਟੀਆਂ ਲਈਆਂ, ਜਿਨ੍ਹਾਂ ਤੋਂ ਤੁਸੀਂ ਡਰੱਗ ਟੈਸਟ ਕਰਾਉਂਦੇ ਹੋ, ਉਹਨਾਂ ਨੂੰ ਮਾੜੀ ਜਿਹੀ ਕਾਲ ਕਰ ਲਓ, ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਹੁੰਦੀ ਆ। ਤੇ ਜੇ ਤੁਹਾਨੂੰ ਫਿਰ ਵੀ ਕੋਈ ਚੀਜ਼ ਨਹੀਂ ਲੱਗਦੀ, ਅੰਡਰਸਟੈਂਡ ਨਹੀਂ ਹੋ ਰਹੀ, ਤੇ ਕੋਈ ਗੱਲ ਨਹੀਂ, ਜਿਹੜਾ ਆਪਣਾ Prime Punjab TV ਆ, ਬਹੁਤ ਵੱਡਾ ਇੱਕ ਪੰਜਾਬੀਆਂ ਦੀ ਕਮਿਊਨਿਟੀ ਵਾਸਤੇ ਤੇ ਇੰਡੀਅਨ ਕਮਿਊਨਿਟੀ ਵਾਸਤੇ ਤੇ ਹਰਿਆਣਾ ਕਮਿਊਨਿਟੀ ਵਾਸਤੇ ਤੇ ਸਾਊਥ ਇੰਡੀਅਨ ਕਮਿਊਨਿਟੀ ਵਾਸਤੇ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਤੁਸੀਂ ਇਹਦੇ ਤੇ ਕਾਲ ਕਰੋ, ਆਪਣਾ ਕੁਐਸਚਨ ਪੁੱਛੋ। ਜੇ ਸਾਨੂੰ ਆਂਦਾ ਹੋਏਗਾ ਤਾਂ ਅਸੀਂ ਜ਼ਰੂਰ ਦੱਸਾਂਗੇ, ਜੇ ਨਹੀਂ ਆਂਦਾ ਹੋਏਗਾ ਅਸੀਂ ਲੱਭ ਕੇ ਦੇਵਾਂਗੇ। ਇਹ ਸਾਡੀ ਜਿਹੜੀ ਹੈ ਕਮਿਟਮੈਂਟ ਆ ਆਪਣੀ ਕਮਿਊਨਿਟੀ ਨਾਲ ਕਿ ਖਾਲੀ ਅਸੀਂ ਟਰੱਕ ਨਹੀਂ ਵੇਚਣੇ, ਟਰੱਕਾਂ ਦੇ ਰਿਲੇਟਡ ਕੋਈ ਵੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ, ਜੇ ਸਾਡੇ ਕੋਲ ਨਹੀਂ ਹੋਈ, ਫੋਰ ਐਗਜ਼ਾਮਪਲ ਮੈਨੂੰ ਆਲਮੋਸਟ ਪੱਚੀ ਤੀਹ ਸਾਲ ਹੋ ਗਏ ਕੰਮ ਕਰਦੇ, ਅਸੀਂ ਕੱਢ ਕੇ ਦੇਵਾਂਗੇ, ਲੱਭ ਕੇ ਦੇਵਾਂਗੇ, ਨਹੀਂ ਤੇ ਸੋਰਸ ਫਾਈਂਡ ਆਊਟ ਕਰਾਂਗੇ ਜਿੱਧਰੋਂ ਇਨਫੋਰਮੇਸ਼ਨ ਮਿਲ ਸਕਦੀ ਹੈ। ਜੀ
ਜੀ, ਇਹਦੇ ਵਿੱਚ ਹੁਣ ਜਿਹੜੀ ਤੁਸੀਂ ਗੱਲ ਸਮਝਾਈ ਹੈ ਮੋਟੀ ਮੋਟੀ, ਉਹਦੇ ਚੋਂ ਮੈਂ ਇੱਕ ਚੀਜ਼ ਸਮਝ ਸਕਿਆ ਕਿ ਜੇਕਰ ਤੁਹਾਡੇ ਕੋਲ ਵਰਕ ਵੀਜ਼ਾ ਹੈਗਾ, ਤੁਹਾਡੇ ਕੋਲ ਸੀਡੀਐਲ ਹੈਗਾ, ਤੇ ਉਹਦੇ ਨਾਲ ਤੁਹਾਡੇ ਕੋਲ ਜਿੱਥੋਂ ਦੇ ਜੇ ਆਪਣੇ ਜਿਹੜੇ ਲੋਕ ਨੇ ਜਾਂ ਪਾਕਿਸਤਾਨ ਦੇ ਨੇ ਜਾਂ ਭਾਰਤ ਦੇ ਨੇ, ਜੇ ਉੱਥੋਂ ਦਾ ਤੁਹਾਡੇ ਕੋਲ ਪਾਸਪੋਰਟ ਹੋਵੇ ਜਾਂ ਬਰਥ ਸਰਟੀਫਿਕੇਟ ਹੋਵੇ ਤੇ ਫਿਰ ਤੁਹਾਨੂੰ ਨਹੀਂ ਰੋਕਣਗੇ, ਰਾਈਟ?
ਜੀ ਜੀ ਉਹਨਾਂ ਦਾ ਲਾਅ ਇਹ ਬੇਸਿਕਲੀ ਕਹਿੰਦਾ ਕਿ ਨਾਨ ਡੋਮਿਸਾਈਲ ਵਾਸਤੇ ਇਹ ਦੋ ਤਿੰਨ ਚੀਜ਼ਾਂ ਹੋਣੀਆਂ ਚਾਹੀਦੀਆਂ। ਇਹ ਲਾਅ ਉਹਨਾਂ ਨੇ ਹੁਣੀ ਪਾਸ ਕੀਤਾ Oklahoma ਨੇ। ਉਹਦੇ ਚ ਪਹਿਲੀ ਚੀਜ਼ ਇੰਗਲਿਸ਼ ਪ੍ਰੋਫੀਸ਼ੀਐਂਸੀ ਸੀ, ਜਿਹੜਾ ਆਪਣਾ ਇੰਗਲਿਸ਼ ਪ੍ਰੋਫੀਸ਼ੀਐਂਸੀ ਤੇ ਸਾਰੇ ਅੰਡਰਸਟੈਂਡ ਕਰਦਾ ਕੀ ਆ। ਹੁਣ ਜਿਹੜੀ ਦੂਜੀ ਉਹਦੀ ਲਾਅ ਦੀ ਜਿਹੜੀ ਦੂਜੀ ਸਟੈਪ ਆ, ਉਹਨੂੰ ਕਹਿੰਦੇ ਨਾਨ ਡੋਮਿਸਾਈਲ ਸੀਡੀਐਲ। ਤੇ ਉਹਨਾਂ ਨੇ ਵਰਡਿੰਗ ਲਿਖੀ ਹੈ, "The driver identified on the accompanying report was operating a C M V", ਜਿਹਨੂੰ ਕਹਿੰਦੇ commercial motor vehicle, in Oklahoma in violation of forty-seven O S six three three one because of the driver was operating with a non-domicile C D L or non-domicile C L P and the driver could not uh, produce, ਕਿ ਭਾਈ ਡਰਾਈਵਰ ਕੀ ਪ੍ਰੋਡਿਊਸ ਨਹੀਂ ਕਰ ਸਕਿਆ। ਫਿਰ ਦੋ ਖਾਨੇ ਲਿਖੇ ਨੇ, ਇੱਕ 'ਚ ਹੈਗਾ ਵੈਲਿਡ ਵਰਕ ਵੀਜ਼ਾ, ਇਹਦਾ ਮਕਸਦ ਹੈ ਉਹਦੇ ਕੋਲ ਸੀਗਾ, ਉਹਨੇ ਪ੍ਰੋਡਿਊਸ ਕਰ ਦਿੱਤਾ। ਦੂਸਰਾ ਸੀਗਾ proof of citizenship, birth certificate, naturalization certificate or a valid passport. ਅੱਗੇ ਇਹ ਨਹੀਂ ਲਿਖਿਆ from the country of origin, ਇਹ ਨਹੀਂ ਲਿਖਿਆ, ਪਰ ਇਹ ਉਹਨਾਂ ਦੀ ਰਿਕੁਆਇਰਮੈਂਟ ਆ। ਜਿਵੇਂ ਵਰਕ ਜਿਹਦੇ ਕੋਲ ਵਰਕ ਪਰਮਿਟ ਆ, ਉਹਦੇ ਕੋਲ ਇਹ ਚੀਜ਼ ਹੋਣੀ ਚਾਹੀਦੀ ਹੈ, ਜੇਕਰ ਉਹਦਾ ਨਾਨ ਡੋਮਿਸਾਈਲ ਸੀਡੀਐਲ ਆ। ਜੇ ਉਹਦੇ ਕੋਲ ਆਲਰੇਡੀ ਗ੍ਰੀਨ ਕਾਰਡ ਆ, ਜੇ ਉਹਦੇ ਕੋਲ ਸਿਟੀਜ਼ਨ ਹੈ, ਆਪਣਾ ਅਮਰੀਕਨ ਸਿਟੀਜ਼ਨ ਹੈਗਾ, ਜੇ ਉਹਦੇ ਕੋਲ ਨਾਨ ਨਾਨ ਡੋਮਿਸਾਈਲ ਨਹੀਂ ਹੈਗਾ, ਫੁੱਲ ਕੰਪਲੀਟ ਸੀਡੀਐਲ ਹੈਗਾ, ਉਹਦੀ ਇਹ ਰਿਕੁਆਇਰਮੈਂਟ ਨਹੀਂ ਹੈਗੀ ਜੀ।
ਹੂੰ ਬਿਲਕੁਲ ਜੀ, ਟਰੱਕਾਂ ਵਾਲੇ ਵੀਰੋ, ਇਹ ਚੀਜ਼ਾਂ ਦਾ ਧਿਆਨ ਰੱਖਿਓ, ਕਿਉਂਕਿ ਜਿੱਥੇ ਹੁਣ ਤੁਹਾਨੂੰ ਵਰਕ ਪਰਮਿਟ ਕੈਰੀ ਕਰਨਾ ਪੈਂਦਾ ਸੀਗਾ, ਤੁਹਾਨੂੰ ਜੇਕਰ ਤੁਸੀਂ ਸਿਟੀਜ਼ਨ ਉਹ ਸਿਟੀਜ਼ਨਸ਼ਿਪ ਕੈਰੀ ਕਰਨੀ ਪੈਂਦੀ ਸੀ, ਜਾਂ ਆਪਾਂ ਗੱਲ ਕਰੀਏ ਕਿ ਜਿਹੜੇ ਗ੍ਰੀਨ ਕਾਰਡ ਹੋਲਡਰ ਨੇ ਗ੍ਰੀਨ ਕਾਰਡ ਕੈਰੀ ਕਰਨਾ ਪੈਂਦਾ ਸੀ, ਹੁਣ ਤੁਹਾਨੂੰ ਕਿਤੇ ਨਾ ਕਿਤੇ ਜਿਹੜੇ ਕੰਟਰੀ ਦੇ ਤੁਸੀਂ ਰਹਿਣ ਵਾਲੇ ਹੋ, ਬਸ਼ਿੰਦੇ ਹੈਗੇ ਹੋ, ਚਾਹੇ ਉਹ ਇੰਡੀਆ ਦੇ ਹੋ, ਪਾਕਿਸਤਾਨ ਦੇ ਹੋ, ਬੰਗਲਾਦੇਸ਼ ਦੇ ਹੋ, ਉੱਥੋਂ ਦਾ ਪਾਸਪੋਰਟ ਜਾਂ ਫਿਰ ਬਰਥ ਸਰਟੀਫਿਕੇਟ ਨਾ ਰੱਖੋਗੇ ਤਾਂ ਤੁਹਾਡਾ ਜਿਹੜਾ ਬਚਾਅ ਹੈ ਉਹ ਹੋ ਸਕਦਾ ਹੈ। ਔਰ ਬਾਕੀ ਜੀ
ਇੱਕ ਚੀਜ਼ ਮੈਂ ਹੋਰ ਕਰਨੀ ਸੀ, ਇੱਕ ਚੀਜ਼ ਹੋਰ ਕਰਨੀ ਸੀ, ਜੇ ਆਪਾਂ ਇਹਨੂੰ ਟਿਕਟ ਨੂੰ ਪੜ੍ਹੀਏ ਤਾਂ ਉਹਨਾਂ ਨੇ ਕਿਹਾ ਜਿਹੜਾ ਇਹਦਾ ਫਾਈਨ ਹੈ ਨਾ, ਫਸਟ ਟਾਈਮ ਜਿਹੜਾ ਫਾਈਨ ਹੋਣਾ ਉਹ ਤਿੰਨ ਹਜ਼ਾਰ ਡਾਲਰ ਦਾ।
ਜੀ।
ਤੁਸੀਂ ਤਿੰਨ ਹਜ਼ਾਰ ਡਾਲਰ ਦਾ ਫਾਈਨ ਪੇ ਕਰੋਗੇ, ਉਹਦੇ ਬਾਅਦ ਜਿਹੜਾ ਸੀਐਮ ਵਿੱਚ ਜਦੋਂ ਫਾਈਨ ਕਰ ਦੋਗੇ ਤੇ ਤੁਸੀਂ ਆਪਣੀ ਜਿਹੜਾ ਟਰੱਕ ਦੀ ਪੋਜੈਸ਼ਨ ਮਿਲ ਜਾਏਗੀ, ਜਿਹਨੂੰ ਕਹਿੰਦੇ ਕਮਰਸ਼ੀਅਲ ਮੋਟਰ ਵਹੀਕਲ ਦੀ, ਤੇ ਤੁਸੀਂ ਟਰੱਕ ਲਿਜਾ ਸਕਦੇ ਹੋ। ਪਰ ਅਗੇਨ ਉਹ ਲਿਜਾ ਸਕਦਾ ਜਿਹਦੇ ਕੋਲ ਉਹ ਡਾਕੂਮੈਂਟੇਸ਼ਨ ਪੂਰੀ ਹੋਏ, ਨਹੀਂ ਤੇ ਤੁਹਾਨੂੰ ਡਿਫਰੈਂਟ ਡਰਾਈਵਰ ਭੇਜਣਾ ਪੈਣਾ, ਫਿਰ ਉਹਦਾ ਉਹ ਚੈੱਕ ਕਰਨਗੇ ਡਰਾਈਵਰ ਕੁਆਲੀਫਾਈਡ ਆ, ਫਿਰ ਉਹਦੇ ਬਾਅਦ ਤੁਸੀਂ ਲਿਜਾ ਸਕਦੇ ਹੋ। ਮੈਂ ਤਿੰਨ ਹਜ਼ਾਰ ਵੀ ਦਿਓਗੇ ਜਾਂ ਤੇ ਉਹਦਾ ਡਰਾਈਵਰ ਜਿਹੜਾ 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 ਡਰਾਈਵਰ ਨੂੰ ਰੋਕਿਆ ਉਹਦੇ ਉਹਦਾ ਡਾਕੂਮੈਂਟ ਪੂਰੀ ਕਰ ਦਿਓ, ਉਹ ਲੈ ਕੇ ਚੱਲ ਜਾਓ, ਜਾਂ ਦੂਜਾ ਤੁਸੀਂ ਡਰਾਈਵਰ ਭੇਜੋਗੇ ਉਹ ਲੈ ਕੇ ਚੱਲ ਜਾਓ।